ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸਾਤਵਿਕ ਚਨੇ ਦੀ ਸਬਜ਼ੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਜੀ, ਸ਼ੁਰੂ ਕਰਦੇ ਹਾਂ ਰੈਸਪੀ ਬਣਾਉਣਾ। ਇੱਕ ਚਮਚ ਆਪਾਂ ਸਾਬਤ ਧਨੀਆ ਲਵਾਂਗੇ ਇੱਥੇ ਤੇ ਇੱਕ ਚਮਚ ਹੀ ਆਪਾਂ ਸਾਬਤ ਜੀਰੇ ਦਾ ਲਵਾਂਗੇ। ਇਹਨੂੰ ਮਸਾਲੇ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ, ਇਹਦਾ ਪਾਊਡਰ ਬਣਾ ਲਵਾਂਗੇ। ਤੇ ਪਾਊਡਰ ਬਣਾ ਲਿਆ ਆਪਾਂ ਮਸਾਲੇ ਦਾ, ਕਿਉਂਕਿ ਜਦੋਂ ਆਪਾਂ ਫਰੈਸ਼ ਮਸਾਲੇ ਦਾ ਪੀਸ ਕੇ ਪਾਊਡਰ ਬਣਾ ਕੇ ਸਬਜ਼ੀ ਦੇ ਵਿੱਚ ਪਾਉਂਦੇ ਆ ਨਾ, ਤਾਂ ਬਹੁਤ ਵਧੀਆ ਟੇਸਟ ਆਉਂਦਾ ਸਬਜ਼ੀ ਦੇ ਵਿੱਚੋਂ, ਸਮੈਲ ਬਹੁਤ ਵਧੀਆ ਆਉਂਦੀ। ਹੁਣ ਇਸੇ ਕੌਲੀ ਦੇ ਵਿੱਚ ਆਪਾਂ ਹੋਰ ਮਸਾਲੇ ਪਾ ਲਾਂਗੇ। ਇੱਥੇ ਹੁਣ ਆਪਾਂ 2 ਟੀਸਪੂਨ ਆਪਣੇ ਗਰਮ ਮਸਾਲੇ ਦੇ ਪਾਵਾਂਗੇ। 1.5 ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ ਇੱਥੇ। 2 ਚਮਚ ਆਪਾਂ ਹਿਮਾਲਿਅਨ ਪਿੰਕ ਸਾਲਟ ਪਾਵਾਂਗੇ। ਤੁਸੀਂ ਇੱਥੇ ਚਿੱਟਾ ਨਮਕ ਜਾਂ ਕਾਲਾ ਨਮਕ ਵੀ ਪਾ ਸਕਦੇ ਹੋ, ਜਿਹੜਾ ਮਰਜ਼ੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਪਰ ਆਪਾਂ ਹੁਣ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ 4 ਟਮਾਟਰ ਪਾ ਲਾਂਗੇ। ਟਮਾਟਰ ਆਪਣੇ ਮੀਡੀਅਮ ਸਾਈਜ਼ ਦੇ ਨੇ ਤੇ 2 ਵੱਡੇ ਟੁਕੜੇ ਆਪਾਂ ਅਦਰਕ ਦੇ ਪਾ ਲਵਾਂਗੇ। 2 ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਇਹ ਹਰੀਆਂ ਮਿਰਚਾਂ ਆਪਣੀਆਂ ਬਹੁਤ ਜ਼ਿਆਦਾ ਕੌੜੀਆਂ ਨੇ, ਇਸ ਕਰਕੇ ਆਪਾਂ 2 ਹੀ ਪਾਈਆਂ ਨੇ। ਤੇ ਥੋੜੀਆਂ ਜਿਹੀਆਂ ਡੰਡੀਆਂ ਆਪਾਂ ਧਨੀਏ ਦੀਆਂ ਪਾਵਾਂਗੇ, ਕਿਉਂਕਿ ਧਨੀਏ ਦੀ ਡੰਡੀ ਦੇ ਵਿੱਚ ਬਹੁਤ ਜ਼ਿਆਦਾ ਟੇਸਟ, ਧਨੀਏ ਦੀਆਂ ਡੰਡੀਆਂ ਅਗਰ ਆਪਾਂ ਗ੍ਰਾਈਂਡ ਕਰਕੇ ਮਸਾਲੇ ਦੇ ਵਿੱਚ ਪਾਉਂਦੇ ਆ ਤਾਂ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਸਬਜ਼ੀ ਦਾ। ਹੁਣ ਆਪਾਂ ਗੈਸ ਤੇ ਕੜਾਹੀ ਰੱਖ ਲਈ ਆ। ਕੜਾਹੀ ਦੇ ਵਿੱਚ ਹੁਣ ਆਪਾਂ ਇੱਕ ਕੜਛੀ ਦੇਸੀ ਘੀ ਦੀ ਪਾ ਲਵਾਂਗੇ। ਘੀ ਆਪਣਾ ਗਰਮ ਹੋ ਚੁੱਕਿਆ। ਹੁਣ ਜਿਹੜੇ ਆਪਾਂ ਸਾਰੇ ਮਸਾਲੇ ਕੌਲੀ ਦੇ ਵਿੱਚ ਐਡ ਕੀਤੇ ਸੀਗੇ, ਉਹਨਾਂ ਨੂੰ ਆਪਾਂ ਘੀ ਦੇ ਵਿੱਚ ਪਾ ਲਵਾਂਗੇ ਤੇ ਮਸਾਲਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਪਹਿਲਾਂ ਭੁੰਨਣ ਨਾਲ ਸਬਜ਼ੀ ਦਾ ਟੇਸਟ ਤੇ ਕਲਰ ਬਹੁਤ ਵਧੀਆ ਬਣ ਕੇ ਆਉਂਦਾ। ਹੁਣ ਆਪਾਂ ਤੜਕੇ ਦੇ ਵਿੱਚ 2 ਪਾਊਚ ਟੋਮੈਟੋ ਸੌਸ ਦੇ ਪਾਏ ਨੇ। ਜੇ ਤੁਹਾਡੇ ਕੋਲ ਖੁੱਲੀ ਹੈ ਤਾਂ ਤੁਸੀਂ 2 ਚਮਚ ਪਾ ਸਕਦੇ ਹੋ, ਪਰ ਆਪਣੇ ਕੋਲੇ ਟੋਮੈਟੋ ਸੌਸ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਟੈਂਗੀ ਜਿਹਾ ਬਣ ਕੇ ਆਉਂਦਾ। ਹੁਣ ਆਪਾਂ ਇਹਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਜਿੰਨਾ ਚਿਰ ਆਪਣੇ ਮਸਾਲਿਆਂ ਦੇ ਵਿੱਚੋਂ ਘਿਓ ਰਿਲੀਜ਼ ਨਹੀਂ ਹੋ ਜਾਂਦਾ, ਆਪਾਂ ਉਨੇ ਟਾਈਮ ਤੱਕ। ਹੁਣ ਆਪਾਂ ਜਿਹੜੀ ਟਮਾਟਰ ਦੀ ਤੇ ਅਦਰਕ ਦੀ ਪੇਸਟ ਬਣਾਈ ਸੀਗੀ, ਉਹਨੂੰ ਆਪਾਂ ਤੜਕੇ ਦੇ ਵਿੱਚ ਪਾ ਲਵਾਂਗੇ। ਇਹ ਸਬਜ਼ੀ ਦੇ ਵਿੱਚ ਆਪਾਂ ਪਿਆਜ਼, ਇਹ ਆਪਾਂ ਸਾਤਵਿਕ ਸਬਜ਼ੀ ਬਣਾ ਰਹੇ ਹਾਂ, ਜੈਨ ਸਪੈਸ਼ਲ, ਕਿਉਂਕਿ ਕਈ ਮੇਰੇ ਭੈਣ ਭਰਾ ਨੇ ਜਿਹੜੇ ਪਿਆਜ਼ ਤੇ ਲਸਣ ਦਾ ਯੂਜ਼ ਨਹੀਂ ਕਰਦੇ ਸਬਜ਼ੀ ਦੇ ਵਿੱਚ। ਸਬਜ਼ੀ ਦੇ ਵਿੱਚ ਕੀ ਉਹ ਲਸਣ ਤੇ ਪਿਆਜ਼ ਜਿਹੜਾ ਹੈਗਾ ਖਾਂਦੇ ਹੀ ਨਹੀਂ ਹੈਗੇ।
ਮਸਾਲੇ ਦਾ ਰੰਗ ਦੇਖੋ ਕਿੰਨਾ ਸੋਹਣਾ ਹੋਇਆ। ਕੁਝ ਜਦੋਂ ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਸਬਜ਼ੀ ਬਣਾਉਂਦੇ ਤਾਂ ਉਹਦੇ ਨਾਲ ਵੀ, ਤੇ ਲੋਹੇ ਦੀ ਕੜਾਹੀ ਦੇ ਵਿੱਚ ਸਬਜ਼ੀ ਬਣਾਉਣ ਦੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ, ਕਿਉਂਕਿ ਇਹਦੇ ਨਾਲ ਆਇਰਨ ਘੁਲਦਾ ਰਹਿੰਦਾ ਸਬਜ਼ੀ ਦੇ ਵਿੱਚ। ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਕਿ ਆਪਾਂ ਐਲੂਮੀਨੀਅਮ ਦੀ ਕੜਾਹੀ ਦੇ ਵਿੱਚ ਜਾਂ ਕਿਸੇ ਵੀ ਭਾਂਡੇ ਦੇ ਵਿੱਚ ਆਪਾਂ ਖਾਣਾ ਨਹੀਂ ਬਣਾਉਣਾ, ਕਿਉਂਕਿ ਐਲੂਮੀਨੀਅਮ ਜਿਹੜਾ ਹੈਗਾ ਉਹ ਖਾਣੇ ਦੇ ਵਿੱਚ ਘੁਲ ਜਾਂਦਾ ਤੇ ਉਹ ਸਾਡੇ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਤੇ ਲੋਹਾ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ। ਮਸਾਲੇ ਨੂੰ ਆਪਾਂ ਘੀ ਰਿਲੀਜ਼ ਹੋਣ ਤੱਕ ਭੁੰਨਾਂਗੇ। ਜਦੋਂ ਤੱਕ ਆਪਣਾ ਮਸਾਲਾ ਘਿਓ ਨਹੀਂ ਛੱਡ ਦਿੰਦਾ ਹੈਗਾ, ਉਨਾ ਚਿਰ ਆਪਾਂ ਮਸਾਲੇ ਨੂੰ ਭੁੰਨਾਂਗੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਸੀਂ, ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਤੁਹਾਡੇ ਸਪੋਰਟ ਦੇ ਨਾਲ ਹੀ ਚੈਨਲ ਨੇ ਚੱਲਣਾ ਹੈ। ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ, ਆਪਾਂ ਸੁਧਾਰ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਮਸਾਲਾ ਆਪਣਾ ਬਿਲਕੁਲ ਭੁੱਜ ਚੁੱਕਿਆ, ਘਿਓ ਛੱਡ ਦਿੱਤਾ ਮਸਾਲੇ ਨੇ ਬਿਲਕੁਲ ਹੀ। ਹੁਣ ਆਪਾਂ ਪਹਿਲਾਂ 2 ਕੜਛੀਆਂ ਉਬਲੇ ਹੋਏ ਚਨਿਆਂ ਦੀਆਂ ਮਸਾਲੇ ਦੇ ਵਿੱਚ ਪਾ ਲਵਾਂਗੇ ਤੇ ਇਹਨਾਂ ਨੂੰ ਕੜਛੀ ਦੀ ਮਦਦ ਨਾਲ ਆਪਾਂ ਮੈਸ਼ ਕਰ, ਇੱਥੇ ਤੁਸੀਂ ਆਲੂ ਮੈਸ਼ਰ ਦੀ ਹੈਲਪ ਨਾਲ ਵੀ ਮੈਸ਼ ਕਰ ਸਕਦੇ ਹੋ ਚਨਿਆਂ ਨੂੰ। ਇਹ ਚਨਿਆਂ ਨੂੰ ਮੈਸ਼ ਕਰਨ ਦਾ ਮਤਲਬ ਇਹ ਹੈ ਕਿਉਂਕਿ ਫਿਰ ਇਹਦੇ ਨਾਲ ਨਾਲ ਤੇ ਥੋੜੀ ਜਿਹੀ ਗ੍ਰੇਵੀ ਗਾੜੀ ਹੋ ਜੂਗੀ ਆਪਣੀ, ਤੇ ਨਾਲੇ ਫਿਰ ਜਿਹੜਾ ਮਸਾਲੇ ਦਾ ਟੇਸਟ ਆ ਉਹ ਸਾਰੇ ਚਨਿਆਂ ਦੇ ਵਿੱਚ ਆ ਜਾਊਗਾ, ਕਿਉਂਕਿ ਗ੍ਰੇਵੀ ਥਿੱਕ ਥਿੱਕ ਬਣ ਜਾਣੀ ਆ ਫਿਰ ਸਬਜ਼ੀ ਦੀ, ਤੇ ਸਾਰੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਣੀ ਆ। ਕਿਉਂਕਿ ਜੇਕਰ ਚਨਿਆਂ ਦੇ ਵਿੱਚ ਆਲੂ ਪਾਏ ਹੋਏ ਹੋਣ ਫਿਰ ਤੇ ਆਲੂਆਂ ਨਾਲ ਗ੍ਰੇਵੀ ਗਾੜੀ ਹੋ ਜਾਂਦੀ ਆ। ਹੁਣ ਫਿਰ ਇਹ ਜਿਹੜੇ ਚਨੇ ਨੇ ਮੈਸ਼ ਹੋ ਜਾਣਗੇ, ਇਹਦੇ ਨਾਲ ਆਪਣੀ ਗ੍ਰੇਵੀ ਗਾੜੀ ਗਾੜੀ ਬਣ ਕੇ ਤਿਆਰ ਹੋਊਗੀ। ਹੁਣ ਆਪਾਂ ਸਾਰੇ ਚਨੇ ਕੜਾਹੀ ਦੇ ਵਿੱਚ ਪਾ ਲਵਾਂਗੇ ਜਿਹੜੇ ਉਬਾਲੇ ਸੀਗੇ। ਆਪਾਂ ਚਨੇ ਉਬਾਲਣ ਦੀ ਵੀਡੀਓ ਸ਼ੂਟ ਨਹੀਂ ਕੀਤੀ ਸੀਗੀ, ਕਿਉਂਕਿ ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਚਨੇ ਕਿਸ ਤਰ੍ਹਾਂ ਉਬਾਲੇ ਜਾਂਦੇ ਨੇ। ਰਾਤ ਨੂੰ ਆਪਾਂ ਭਿਉਂਤੇ ਸੀਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਤੋਂ ਸਾਫ਼ ਪਾਣੀ ਨਾਲ ਧੋ ਕੇ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ 3 ਵਿਸਲਾਂ ਲਗਵਾ ਦਿੱਤੀਆਂ ਸੀਗੀਆਂ, ਕਿਉਂਕਿ ਜਿਹੜੇ ਬਾਹਰਲੇ ਚਨੇ ਹੁੰਦੇ ਨੇ ਨਾ ਉਹ 2-3 ਵਿਸਲਾਂ ਨਾਲ ਹੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੇ ਨੇ। ਜਿਹੜੇ ਆਪਣੇ ਪੰਜਾਬ ਵਾਲੇ ਚਨੇ ਹੁੰਦੇ ਨੇ, ਮਤਲਬ ਇੰਡੀਆ ਵਾਲੇ ਚਨੇ ਹੁੰਦੇ ਨੇ, ਉਹਨਾਂ ਨੂੰ ਕਾਫੀ ਟਾਈਮ ਲੱਗ ਜਾਂਦਾ ਬਣਨ ਨੂੰ। ਜਿਹੜੇ ਇੱਥੇ ਸਾਡੇ ਕੋਲ ਚਨੇ ਹੁੰਦੇ ਨੇ ਇਹ ਤੇ 3 ਵਿਸਲਾਂ ਦੇ ਵਿੱਚ ਬਹੁਤ ਜ਼ਿਆਦਾ ਸੌਫਟ ਹੋ ਜਾਂਦੇ ਨੇ। ਨਾ ਹੀ ਅਸੀਂ ਇਹਦੇ ਵਿੱਚ ਕਦੇ ਨਮਕ ਪਾਇਆ ਤੇ ਨਾ ਹੀ ਅਸੀਂ ਕਦੇ ਮਿੱਠਾ ਸੋਡਾ ਪਾਇਆ। ਹੁਣ ਆਪਾਂ ਚਨਿਆਂ ਨੂੰ ਢੱਕ ਕੇ 7-8 ਮਿੰਟ ਤੱਕ ਪਕਾਵਾਂਗੇ ਲੋ ਟੂ ਮੀਡੀਅਮ ਗੈਸ ਤੇ, ਕਿਉਂਕਿ ਜਿਹੜਾ ਮਸਾਲਾ ਹੈਗਾ ਉਹ ਫਿਰ ਉਹ ਚਨਿਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਊਗਾ, ਕਿਉਂਕਿ ਆਪਣੇ ਜਦੋਂ ਆਪਾਂ ਚਨੇ ਉਬਾਲੇ ਸੀ ਉਹਦੇ ਵਿੱਚ ਨਮਕ ਨਹੀਂ ਪਾਇਆ ਸੀਗਾ। ਹੁਣ ਆਪਾਂ ਇਹਨਾਂ ਨੂੰ 7-8 ਮਿੰਟ ਤੱਕ ਲੋ ਟੂ ਮੀਡੀਅਮ ਗੈਸ ਤੇ ਪਕਾਉਣਾ।
ਤੁਸੀਂ ਆਪਣੇ ਚਨਿਆਂ ਦੀ ਗਰੇਵੀ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਲਿਓ ਕਿੰਨੀ ਰੱਖਣੀ ਚਾਹੁੰਦੇ ਹੋ। ਜੇਕਰ ਥਿੱਕ ਰੱਖਣੀ ਚਾਹੁੰਦੇ ਹੋ ਤਾਂ ਉਸ ਹਿਸਾਬ ਨਾਲ ਪਕਾ ਲਿਓ ਉਹਨਾਂ ਨੂੰ, ਪਾਣੀ ਘੱਟ ਰੱਖ ਲਿਓ ਚਨਿਆਂ ਦੇ ਵਿੱਚ। ਜੇਕਰ ਤੁਸੀਂ ਗਰੇਵੀ ਵਾਲੇ ਜ਼ਿਆਦਾ ਬਣਾਉਣੇ ਨੇ ਤਾਂ ਤੁਸੀਂ ਫਿਰ ਇੱਥੇ ਇਹਦੇ ਵਿੱਚ ਮਤਲਬ ਪਾਣੀ ਹੋਰ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਜਿੱਦਾਂ ਤੁਹਾਨੂੰ ਪਸੰਦ ਹੈ। ਤੁਸੀਂ ਦੇਖੋ ਸਬਜ਼ੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਰਹੀ ਹੈ। ਸਬਜ਼ੀ ਨੇ ਆਪਣੀ ਨੇ ਘਿਓ ਸਾਰੀ ਨੇ ਛੱਡਤਾ ਤੇ ਗਰੇਵੀ ਕਿੰਨੀ ਸੋਹਣੀ ਬਣੀ ਆ। ਹਜੇ ਆਪਾਂ ਇਹਨੂੰ ਹੋਰ 2-3 ਮਿੰਟ ਤੱਕ ਪਕਾਉਣਾ। ਦੇਖੋ ਕਿੰਨੀ ਗਾੜੀ ਗਾੜੀ ਗਰੇਵੀ ਬਣ ਕੇ ਤਿਆਰ ਹੋਈ ਆ। ਸਬਜ਼ੀ ਆਪਣੀ ਬਣ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਹੁਣ ਇਹਦੇ ਵਿੱਚ ਆਪਾਂ ਧਨੀਆ ਪਾ ਦਾਂਗੇ, ਬਰੀਕ ਕੱਟਿਆ ਹੋਇਆ ਫਰੈਸ਼ ਧਨੀਆ। ਆਪਣੀ ਸਬਜ਼ੀ ਨਾ ਹੀ ਜ਼ਿਆਦਾ ਪਤਲੀ ਹੈ, ਨਾ ਹੀ ਜ਼ਿਆਦਾ ਗਾੜੀ ਹੈ, ਠੀਕ ਠੀਕ ਸਬਜ਼ੀ ਹੈ। ਦੇਖੋ ਤੁਸੀਂ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਆਪਣੀ। ਜੇਕਰ ਤੁਹਾਨੂੰ ਮੇਰੀ ਸਾਤਵਿਕ ਚਨੇ ਬਣਾਉਣ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਤੁਸੀਂ ਵੀ ਇਹੀ ਸਬਜ਼ੀ ਬਣਾਉਣਾ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।